ਮੇਰਾ ਮੇਰੇ ਹਸਬੈਂਡ ਦੇ ਨਾਲ ਆਪਸੀ ਝਗੜਾ ਸੀਗਾ ਤੇ ਮੇਰੇ ਪੇਕੇ ਪਰਿਵਾਰ ਆ ਕੇ ਲੈ ਗਏ ਸੀਗੇ। ਤੇ ਮੈਨੂੰ 20 ਦਿਨ ਹੋ ਗਏ ਸੀ, ਪਰ ਮੇਰਾ ਇਹਨਾਂ ਦੇ ਨਾਲ ਜੋ ਵੀ ਆਪਸੀ ਮਨਮੁਟਾਵ ਸੀ, ਉਹ ਖਤਮ ਹੋ ਗਿਆ ਸੀ। ਤੇ ਮੇਰੇ ਘਰਦਿਆਂ ਨੇ ਪਹਿਲੇ ਤੇ ਮੇਰੇ ਕੋਲ ਧੱਕੇ ਨਾਲ ਹੀ ਸਾਈਨ ਸੁਈਨ ਕਰਵਾ ਕੇ ਕੰਪਲੇਂਟ ਪਵਾ ਦਿੱਤੀਆਂ ਵੂਮੈਨ ਸੈੱਲ ਦੇ। ਮੈਨੂੰ ਵੂਮੈਨ ਸੈੱਲ ਤੋਂ ਮੈਡਮ ਬਿੰਦੂ ਦਾ ਫੋਨ ਆਇਆ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਕੰਪਲੇਂਟ ਪਾਈ ਹੋਈ ਹੈ ਆਪਣੇ ਹਸਬੈਂਡ ਦੇ ਖਿਲਾਫ। ਮੈਂ ਕਿਹਾ ਕਿ ਮੈਂ ਕੋਈ ਕੰਪਲੇਂਟ ਨਹੀਂ ਦੇਣੀ ਹੈਗੀ, ਕਿ ਮੇਰੀ ਉਹਨਾਂ ਨਾਲ ਸੁਲ੍ਹਾ ਹੋ ਗਈ ਹੋਈ ਆ। ਮੈਡਮ ਕਹਿੰਦੇ ਕਿ ਤੁਸੀਂ ਆਪਣੇ ਸਹੁਰੇ ਚਲ ਗਏ ਹੋਏ, ਹਸਬੈਂਡ ਨਾਲ ਰਹਿੰਦੇ? ਮੈਂ ਕਿਹਾ ਨਹੀਂ, ਰਹਿੰਦੀ ਤੇ ਮੈਂ ਪੇਕੇ ਹੀ ਆ, ਪਰ ਮੈਨੂੰ ਉਹਨਾਂ ਲੈਣ ਆ ਜਾਣਾ ਆ ਤੇ ਮੇਰੀ ਉਹਨਾਂ ਨਾਲ ਸੁਲ੍ਹਾ ਹੋ ਗਈ ਹੋਈ, ਮੈਂ ਕੋਈ ਕੰਪਲੇਂਟ ਨਹੀਂ, ਮੈਂ ਆਪਣੇ ਵਾਪਸ ਲੈਣੀ ਆ। ਤੇ ਮੈਂ ਆ ਗਈ ਤੇ ਮੇਰੇ ਪੇਕੇ ਪਰਿਵਾਰ ਅਗਲੇ ਦਿਨ ਹੀ ਮੈਨੂੰ ਕਹਿਣ ਲੱਗ ਪਏ ਕਿ ਅਸੀਂ ਤੇ ਤਲਾਕ ਲੈਣਾ ਆ ਤੇ ਤੂੰ ਸਾਨੂੰ ਸਾਈਨ ਕਰਕੇ ਦੇ ਕਿ ਅਸੀਂ ਮੁਕਾਉਣੀ ਆ। ਤੇ ਮੈਂ ਉਹਨਾਂ ਨੂੰ ਕਿਹਾ ਕਿ ਚਲੋ ਮੰਮੀ, ਹੋ ਜਾਂਦੀਆਂ ਘਰਾਂ ਦੇ ਵਿੱਚ, ਪਰ ਮੈਂ ਉੱਥੇ ਜਾਣਾ ਹੈਗਾ ਆ, ਕਿ ਮੈਂ ਕੋਈ ਤਲਾਕ ਨਹੀਂ ਲੈਣਾ। ਕਹਿੰਦੇ ਸਾਨੂੰ ਤੇ ਤਲਾਕ ਹੀ ਚਾਹੀਦਾ ਵਾ, ਅਸੀਂ ਉੱਧਰੋਂ ਜਿੰਨਾ ਵੀ ਲੱਗਿਆ ਲਗਾਇਆ ਪੈਸੇ ਲੈ ਲੂ ਕੇ ਅਸੀਂ ਤੇਰਾ ਦੂਜੀ ਥਾਂ ਕਰਨਾ ਆ। ਤੇ ਕਹਿੰਦੇ ਅੱਧੀ ਰਾਤ 8, 8:30 ਦਾ ਟਾਈਮ ਸੀਗਾ ਤੇ ਉਹਨਾਂ ਨੇ ਮੈਨੂੰ ਕਿਹਾ ਕਿ ਆਪਣੇ ਜੇ ਤੂੰ ਤਲਾਕ ਨਹੀਂ ਦੇਣਾ ਤੇ ਆਪਣੇ ਘਰ ਵਾਲਿਆਂ ਨੂੰ ਫੋਨ ਕਰਕੇ ਤੈਨੂੰ ਆ ਕੇ ਲੈ ਜੇ। ਮੇਰਾ ਭਰਾ ਮੈਨੂੰ ਕਹਿਣ ਲੱਗਾ ਕਿ ਆ ਮੈਨੂੰ ਕੋਰੇ ਕਾਗਜ਼ਾਂ ਤੇ ਸਾਈਨ ਕਰਕੇ ਦੇ। ਮੈਂ ਕਿਹਾ ਮੈਂ ਨਹੀਂ ਕਰਨੇ ਸਾਈਨ, ਮੈਂ ਜਾਣਾ ਹੈਗਾ ਆ, ਕਿ ਮੈਂ ਕੋਰੇ ਕਾਗਜ਼ਾਂ ਤੇ ਸਾਈਨ ਕਿਉਂ ਕਰਾਂ, ਤੁਸੀਂ ਕੁਝ ਉੱਤੇ ਲਿਖਿਆ ਨਹੀਂ ਆ। ਤੇ ਇਹਨਾਂ ਨੇ ਮੇਰੇ ਕੋਲ ਫੋਨ ਕਰਵਾਇਆ, ਇਹ ਮੈਨੂੰ ਲੈਣ ਆ ਗਏ ਮੇਰੇ ਹਸਬੈਂਡ। ਜਦੋਂ ਇਹ ਲੈਣ ਆਏ ਤੇ ਇਹਨਾਂ ਨੇ ਮੈਨੂੰ ਪਹਿਲੇ ਮਾਰ ਕੁੱਟ ਕੇ ਮੇਰਾ ਟੈਚੀ ਟੂਚੀ ਬਾਹਰ ਬੂਹਰ ਸੁੱਟ ਸੁੱਟ ਦਿੱਤਾ। ਤੇ ਮੈਂ ਇਹਨਾਂ ਨੂੰ ਫੋਨ ਕੀਤਾ ਕਿ ਮੈਂ ਇਕੱਲੀ ਹੈਗੀ ਆ ਤੇ ਮੈਂ ਮੰਡੀ ਦੀ ਬੈਕ ਸਾਈਡ ਤੇ ਘਰ ਹੈਗਾ ਸਾਡਾ, ਤੇ ਮੈਨੂੰ ਆ ਕੇ ਲੈ ਜਾਓ। ਤੇ ਕਹਿੰਦੇ ਚੱਲ ਤੂੰ ਖਲੋ ਉੱਥੇ 5 ਕੁ ਮਿੰਟ, ਮੈਂ ਆ ਗਿਆ। ਤੇ ਇਹ ਜਦੋਂ ਆਏ, ਮੇਰੇ ਪੇਕੇ ਪਰਿਵਾਰ ਸਾਰਾ ਮੇਰੇ ਮਗਰ ਆ ਗਿਆ। ਤੇ ਇਹ ਕਹਿੰਦੇ ਤੂੰ ਜਾਣਾ ਆ, ਆਪਣਾ ਬੈਗ ਧਰ। ਮੈਂ ਬੈਗ ਧਰਨ ਹੀ ਲੱਗੀ, ਮੇਰੇ ਬ੍ਰਦਰ ਨੇ ਕੀ ਕੀਤਾ, ਚਾਬੀ ਕੱਢ ਕੇ ਮੋਟਰਸਾਈਕਲ ਦੀ, ਇਹਨਾਂ ਦਾ ਮੋਟਰਸਾਈਕਲ ਬੰਦ ਕਰਕੇ ਤੇ ਇਹਨਾਂ ਨੂੰ ਫੜ ਲਿਆ ਤੇ ਇਹਨਾਂ ਦੇ ਸਿਰ 'ਚ ਉਹਨੇ ਹੱਥ 'ਚ ਪੰਚ ਪਾਇਆ ਸੀ, ਮਾਰਨ ਲੱਗ ਗਿਆ। ਵਿੱਚ ਮੇਰਾ ਜੀਜਾ ਸ਼ਾਮਲ ਸੀਗਾ ਅਮਰੀਕ ਸਿੰਘ, ਵਿੱਚ ਮੇਰੀ ਭੈਣ, ਮਾਂ, ਮੇਰੀ ਭੈਣ ਦੀ ਸੱਸ ਵੀ ਸੀਗੀ। ਮੇਰੀ ਭੈਣ ਨੇ ਤੇ ਮਾਂ ਨੇ ਇਹਨਾਂ ਨੂੰ ਫੜ ਲਿਆ ਤੇ ਭਰਾ ਮੇਰਾ ਸਿਰ 'ਚ ਪੰਚ ਮਾਰਨ ਲੱਗ ਪਿਆ, ਜੀਜਾ ਵੀ ਮਾਰਨ ਲੱਗ ਪਿਆ। ਜੇ ਮੈਂ ਛਡਾਉਣ ਦੀ ਕੋਸ਼ਿਸ਼ ਕੀਤੀ, ਵਿੱਚ ਮੈਨੂੰ ਵੀ ਮਾਰਿਆ ਗਿਆ। ਇੰਨੇ ਵਿੱਚ ਹੀ ਇਹ ਬੇਹੋਸ਼ ਬੇਹੋਸ਼ ਹੋ ਗਏ, ਇਹਨਾਂ ਦੇ ਸਿਰ 'ਚ ਬਲੱਡ ਕਾਫੀ ਜ਼ਿਆਦਾ ਵਗ ਗਿਆ ਸੀ। ਤੇ ਘਰ ਪਹੁੰਚੇ, ਇਹ ਘਰ ਸਾਨੂੰ ਵਾੜ ਲਿਆ, ਗੇਟ ਬੰਦ ਕਰ ਲਿਆ। ਗੇਟ ਬੰਦ ਕਰਕੇ ਤੇ ਦੋ ਮੁਲਾਜ਼ਮ ਸੱਦ ਲਏ। ਮੁਲਾਜ਼ਮ ਸੱਦੇ ਤੇ ਇਹ ਕਹਿੰਦਾ ਆਉਣ ਲੱਗੇ ਆ ਮੁਲਾਜ਼ਮ ਤੇ ਤੁਹਾਡੇ ਕੋਲ ਸਾਈਨ ਕਰਾ ਕੇ ਤੇ ਫੇਰ ਹੀ ਤੁਹਾਨੂੰ ਨਿਕਲਣ ਦੇਣਾ। ਮੈਂ ਉਹਨਾਂ ਅੱਗੇ ਬਥੇਰੇ ਹੱਥ ਪੱਲਾ ਜੋੜਿਆ ਕਿ ਮੈਨੂੰ ਮੇਰੇ ਘਰ ਵਾਲੇ ਨੂੰ ਲੈ ਕੇ ਜਾ ਲੈਣ ਦਿਓ, ਉਹਦਾ ਖੂਨ ਬੜਾ ਵਗਦਾ ਪਿਆ, ਮੈਂ ਪੱਟੀ ਕਰਾਵਾਂ।
ਪਰ ਉਹ ਕਿੱਥੇ ਨਿਕਲਣ ਦਿੰਦੇ ਸੀ ਮੈਨੂੰ।
ਕੀ ਮੰਗ ਕੀ ਕਰਦੇ ਹੋ?
ਮੈਂ ਮੰਗ ਇਹੋ ਕਰਦੀ ਹਾਂ ਕਿ ਮੈਨੂੰ ਇਨਸਾਫ ਦਿੱਤਾ ਜਾਏ ਜੋ ਮੇਰੇ ਹਸਬੈਂਡ ਦੇ ਨਾਲ ਹੋਇਆ ਵਾ।
ਇਹਨੇ ਮੈਨੂੰ ਫੋਨ ਕੀਤਾ ਸੀ 22 ਤਰੀਕ ਨੂੰ ਰਾਤ ਨੂੰ 8:30 ਵਜੇ ਕਿ ਮੈਨੂੰ ਆ ਕੇ ਲੈ ਜਾ, ਮੈਂ ਇਕੱਲੀ ਹਾਂ, ਅਤੇ ਮੈਨੂੰ ਉਹਨਾਂ ਨੇ ਮਾਰ ਕੁੱਟ ਕੇ ਅਤੇ ਬਾਹਰ ਕੱਢਤਾ ਵਾ। ਅਤੇ ਮੈਂ ਲੈਣ ਗਿਆ ਅਤੇ ਸਾਰਾ ਪਰਿਵਾਰ ਹੀ ਮੈਨੂੰ ਪੈ ਗਏ। ਸਾਲੇ ਮੇਰੇ ਨੇ ਮੇਰੇ ਸਿਰ 'ਚ ਪੰਚ ਮਾਰੇ, ਇਹਨਾਂ ਨੇ ਸਾਰੇ ਜਾਣੇ ਮੈਨੂੰ ਮਾਰਨ ਲੱਗ ਪਏ। ਅਤੇ ਜਦੋਂ ਮੈਂ ਬੇਹੋਸ਼ ਬੇਹੋਸ਼ ਹੋ ਗਿਆ ਅਤੇ ਮੈਨੂੰ ਬਾਅਦ 'ਚ ਕੁਛ ਨਹੀਂ ਪਤਾ ਪੁਤਾ ਲੱਗਾ ਅਤੇ ਇਹਨਾਂ ਨੇ ਮੈਨੂੰ ਆਪਣੇ ਘਰ ਸੁੱਟਤਾ, ਲੰਮੇ ਪਾ ਤਾ। ਉਸ ਤੋਂ ਬਾਅਦ ਇਹਨਾਂ ਨੇ ਦੋ ਮੁਲਾਜ਼ਮ ਸੱਦ ਲਏ ਅਤੇ ਕਹਿੰਦੇ ਕਿ ਸਾਈਨ ਕਰੋ ਇੱਥੇ ਪੇਪਰਾਂ ਦੇ ਅਤੇ ਫਿਰ ਤੁਹਾਨੂੰ ਜਾਣ ਦੇਣਾ ਵਾ। ਅਤੇ ਉੱਤੋਂ ਮੇਰੇ 'ਤੇ ਰਿਪੋਰਟ ਬਣਾ ਤੀ ਕਿ ਇਹ ਸਾਡੇ ਘਰ ਆ ਕੇ ਹੱਥੀਂ ਪਿਆ ਵਾ। ਬਸ।
ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦਾ ਕਿ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਅਤੇ ਮੈਨੂੰ ਇਨਸਾਫ ਮਿਲੇ।
ਮਨਜਿੰਦਰ ਸਿੰਘ ਦੀ ਐਮਐਲਆਰ ਤੇ ਮਸੂਲ ਹੋਈ ਆ। ਉਹਦੇ ਮੁਤਾਬਕ ਤੇ ਮਨਜਿੰਦਰ ਸਿੰਘ ਦਾ ਬਿਆਨ ਦਰਜ ਕੀਤਾ ਵਾ। ਮਨਜਿੰਦਰ ਸਿੰਘ ਨੇ ਬਿਆਨ ਲਿਖਾਇਆ ਵੀ ਮੈਂ ਆਪਣੇ ਸਹੁਰੇ ਆਪਣੀ ਪਤਨੀ ਨੂੰ ਲੈਣ ਵਾਸਤੇ ਆਇਆ ਹੈਗਾ, ਉਹਦੇ ਸਹੁਰੇ ਪਰਿਵਾਰ ਨੇ ਮਾਰਕਟਾਈ ਕੀਤੀ ਉਹਦੀ। ਇਸ ਸੰਬੰਧੀ ਉਹਦਾ ਬਿਆਨ ਤੇ ਨੋਟ ਕਰ ਲਿਆ ਵਾ। ਬਿਆਨ ਮੁਤਾਬਕ ਜੋ ਕਾਨੂੰਨੀ ਕਾਰਵਾਈ ਬਣਦੀ ਆ ਕਰਕੇ ਤੇ ਇਹਨੂੰ ਇਨਸਾਫ ਦਵਾਇਆ ਜਾਊਗਾ।
ਬਿਲਕੁਲ, ਇਹ ਕਿੰਨੀਆਂ ਕੁ ਸੱਟਾਂ ਲੱਗੀਆਂ ਇਹਦੇ ਵਿੱਚ?
ਇਹਦੇ ਚਾਰ ਸੱਟਾਂ ਲੱਗੀਆਂ ਜੀ ਐਮਐਲਆਰ ਮੁਤਾਬਕ। ਤਿੰਨ ਸੱਟਾਂ ਤੇ ਮਤਲਬ ਸਿਰ 'ਚ ਲੱਗੀਆਂ ਨੇ, ਇੱਕ ਇਹਦੀ ਤੇ ਪਿੱਠ ਤੇ ਲੱਗੀ ਹੈ।